ਇੱਕ ਸੱਚ ਗੱਲ ਆ ਕਿ ਅਸੀਂ ਬਚਪਨ ਤੋਂ ਲੈ ਕੇ ਬੁਢੇਪੇ ਤੱਕ ਆਪਣੇ ਤਨ ਨੂੰ ਬਹੁਤ ਸਵਾਰਦੇ ਹਾਂ। ਤਨ ਨੂੰ ਹਰ ਕੋਈ ਜੀਵ ਸਵਾਰਦਾ ਹੈ, ਸਵਾਰਨਾ ਵੀ ਚਾਹੀਦਾ ਹੈ। ਪਰ ਸਾਨੂੰ ਗੁਰਬਾਣੀ ਇੰਜ ਸਮਝਾਉਂਦੀ ਹੈ ਕਿ ਜਿਵੇਂ ਤੁਸੀਂ ਆਪਣੇ ਤਨ ਨੂੰ ਸੰਭਾਲਦੇ ਹੋ, ਤੁਸੀਂ ਆਪਣੇ ਮਨ ਦੀ ਵੀ ਸੰਭਾਲ ਕਰੋ। ਅਸੀਂ ਤਨ ਆਪਣੇ ਦੀ ਸੰਭਾਲ ਤਾਂ ਇੰਨੀ ਕਰਦੇ ਹਾਂ ਕਿਉਂਕਿ ਸਾਨੂੰ ਦਿਖਾਈ ਹੀ ਇਹ ਦਿੰਦੇ ਆ। ਆਪਣਾ ਵੀ ਸਾਨੂੰ ਰੂਪ ਦਿਖਾਈ ਦਿੰਦਾ, ਬਾਹਰ ਵੀ ਜਦੋਂ ਆਪਾਂ ਵੇਖਦੇ ਹਾਂ ਤਾਂ ਸਾਨੂੰ ਤਰ੍ਹਾਂ ਤਰ੍ਹਾਂ ਦੇ ਰੂਪ ਦਿਖਾਈ ਦਿੰਦੇ ਆ। ਸਾਨੂੰ ਇਹ ਚੀਜ਼ਾਂ ਸੱਚ ਦਿਖਾਈ ਦਿੰਦੀਆਂ। ਤੇ ਜਿਸ ਨੂੰ ਆਪਾਂ ਸੱਚ ਸਮਝਦੇ ਹਾਂ, ਮਤਲਬ ਆਪਾਂ ਆਪਣੇ ਸਰੀਰ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਕੱਪੜੇ ਪਾਉਂਦੇ ਹਾਂ, ਸੋਨਾ, ਗਹਿਣੇ, ਕਈ ਤਰ੍ਹਾਂ ਦੀਆਂ ਕੜੇ, ਮੁੰਦਰੀਆਂ, ਸਭ ਕੁਝ ਪਾਉਂਦੇ ਹਾਂ। ਇਹ ਗੁਰਬਾਣੀ ਦੇ ਅਕੋਰਡਿੰਗ ਅਸੀਂ ਕਾਹਦੇ ਉੱਤੇ ਪਾਉਂਦੇ ਹਾਂ? ਮਾਇਆ ਦੇ ਸਰੀਰ ਦੇ ਉੱਤੇ। ਕਿਉਂਕਿ ਗੁਰਬਾਣੀ ਵਿੱਚ ਮਹਾਰਾਜ ਸਾਨੂੰ ਸਮਝਾਉਂਦੇ ਨੇ, ਏਹੁ ਸਰੀਰੁ ਸਭ ਮੂਲ ਹੈ ਮਾਇਆ। ਮਹਾਰਾਜ ਕਹਿੰਦੇ, ਜਿਹਨੂੰ ਤੂੰ ਸੱਚ ਸਮਝਦਾ ਪਿਆ ਆ, ਤੈਨੂੰ ਭੁਲੇਖਾ ਪੈ ਗਿਆ, ਇਹ ਅਸਲ ਦੇ ਵਿੱਚ ਮਾਇਆ ਦਾ ਹੀ ਇੱਕ ਰੂਪ ਆ। ਤੇ ਇਹ ਜਿਹੜਾ ਰੂਪ ਆ, ਇਹ ਨਾਸ਼ਵਾਨ ਆ, ਪਤਾ ਨਹੀਂ ਇਹਨੇ ਕਦੋਂ ਸਾਥ ਛੱਡ ਦੇਣਾ। ਹੁਣ ਆਪਾਂ ਇੱਥੇ ਵੇਖਦੇ ਆ ਨਾ ਕਿ ਕੋਈ ਜੀਵ ਚੰਗਾ ਭਲਾ ਹੁੰਦਾ ਆ, ਉਹ ਆਪਣੇ ਕੰਮਾਂ ਕਾਰਾਂ ਦੇ ਵਿੱਚ ਪਿਆ ਹੁੰਦਾ ਜਾਂ ਪਰਿਵਾਰਾਂ ਦੇ ਵਿੱਚ ਬੈਠਾ ਹੁੰਦਾ ਜਾਂ ਸੁੱਤਾ ਪਿਆ ਹੁੰਦਾ ਜਾਂ ਕੁਝ ਖਾਣ ਪੀਣ ਲੱਗਦਾ ਹੁੰਦਾ, ਤਾਂ ਇੱਕਦਮ ਹੀ ਉਸ ਦੇ ਸਵਾਸ ਖਤਮ ਹੋ ਜਾਂਦੇ ਤੇ ਸਰੀਰ ਦੀ ਮੌਤ ਹੋ ਜਾਂਦੀ। ਹੁਣ ਮਨ ਤਾਂ ਵਿੱਚੋਂ ਨਿਕਲ ਕੇ ਕਿਤੇ ਦੀ ਕਿਤੇ ਚਲਾ ਜਾਂਦਾ ਤੇ ਇਸ ਸਰੀਰ ਦਾ ਆਪਾਂ ਮਰਨ ਤੋਂ ਬਾਅਦ ਸੰਸਕਾਰ ਕਰ ਦਿੰਦੇ ਹਾਂ। ਹੁਣ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਕਿ ਸਰੀਰ ਦੇ ਨਾਲ ਮਨ ਵੀ ਮਰ ਗਿਆ, ਕਿਉਂਕਿ ਗੁਰਬਾਣੀ ਸਾਨੂੰ ਸਮਝਾਉਂਦੀ ਆ ਕਿ ਜਮ ਆ ਕੇ ਇਸ ਦੇ ਸਿਰ ਤੇ ਡੰਡਾ ਮਾਰ ਕੇ ਇਸ ਨੂੰ ਜਗਾਉਂਦੇ ਨੇ, ਫਿਰ ਇਸ ਨੂੰ ਅੱਗੇ ਲੈ ਕੇ ਜਾਂਦੇ ਨੇ। ਅੱਗੇ ਕਿੱਥੇ ਲੈ ਕੇ ਜਾਂਦੇ ਨੇ? ਜਿੱਥੇ ਇਸ ਦਾ ਲੇਖਾ ਜੋਖਾ ਹੋਣਾ ਹੈ, ਉਸ ਲੇਖੇ ਜੋਖੇ ਦੇ ਮੁਤਾਬਕ ਹੀ ਇਸ ਨੂੰ ਅਗਲੀ ਜੂਨ ਦਿੱਤੀ ਜਾਵੇਗੀ। ਜੇ ਇਸ ਨੇ ਨਾਮ ਦੀ ਪ੍ਰਾਪਤੀ ਕੀਤੀ ਹੈ, ਨਾਮ ਜਪਿਆ ਹੈ, ਮਾਲਕ ਨੂੰ ਵੇਖਿਆ ਹੈ, ਮਾਲਕ ਨੂੰ ਸੁਣਿਆ ਹੈ, ਤਾਂ ਹੋ ਸਕਦਾ ਜਮ ਨਾ ਆਉਣ ਜਾਂ ਇਹ ਜਮਾਂ ਦੇ ਕੋਲ ਨਾ ਜਾਵੇ ਭੱਜ ਕੇ। ਪਰ ਜੇ ਅਸੀਂ ਪੂਰੀ ਜ਼ਿੰਦਗੀ ਇਸ ਸਰੀਰ ਦੇ ਮਗਰ ਹੀ ਲੱਗੇ ਰਹੇ ਸੀ, ਮਨ ਦੀ ਖੋਜ ਨਹੀਂ ਕੀਤੀ, ਤਾਂ ਅਸੀਂ ਅੰਤ ਸਮੇਂ ਉਸ ਨਾਮ ਨੂੰ ਕੀ ਸੁਣਾਂਗੇ? ਕਿਉਂਕਿ ਕਹਿੰਦੇ ਉਸ ਨਾਮ ਦੀਆਂ ਗੂੰਜਾਂ ਇੰਨੀਆਂ ਉੱਚੀ ਪੈਂਦੀਆਂ ਆ ਕਿ ਜੀਵ ਉਸ ਨਾਮ ਦੇ ਕੋਲੋਂ ਡਰ ਕੇ ਜਮਾਂ ਵੱਲ ਨੂੰ ਭੱਜਦਾ। ਜਦੋਂ ਇਹ ਜਮਾਂ ਦੇ ਏਰੀਏ ਵਿੱਚ ਆ ਜਾਂਦਾ ਆ ਤਾਂ ਜਮ ਇਸ ਨੂੰ ਫੜ ਲੈਂਦੇ ਆ, ਫਿਰ ਅੱਗੇ ਲੈ ਕੇ ਜਾਂਦੇ। ਇਸ ਕਰਕੇ ਮਹਾਰਾਜ ਕਹਿੰਦੇ ਆ ਕਿ ਇਹ ਜਿਹੜਾ ਸਰੀਰ ਆ, ਇਹ ਮਾਇਆ ਦਾ ਇੱਕ ਰੂਪ ਆ। ਕਹਿੰਦੇ ਤੂੰ ਇਹਦੀ ਇੰਨੀ ਫਿਕਰ ਨਾ ਕਰ, ਲੋੜ ਮੁਤਾਬਕ ਇਸ ਨੂੰ ਖਾਣਾ ਦੇ, ਕੱਪੜਾ ਦੇ, ਰਿਹਾਇਸ਼ ਦੇ, ਜੇ ਕਿਸੇ ਦੇ ਨਾਲ ਕੋਈ ਗੱਲਬਾਤ ਕਰਨੀ ਆ, ਉਹ ਗੱਲਬਾਤ ਕਰ। ਉਸ ਤੋਂ ਬਾਅਦ ਕਹਿੰਦੇ ਜਦੋਂ ਤੂੰ ਵਿਹਲਾ ਹੁੰਦਾ ਆ ਤਾਂ ਆਪਣੇ ਮਨ ਦੀ ਖੋਜ ਕਰ ਕਿ ਤੈਨੂੰ ਇਹ ਜੋ ਫੁਰਨੇ ਆਉਂਦੇ ਆ, ਤੈਨੂੰ ਇਹ ਜੋ ਦੁੱਖ ਤੇ ਸੁੱਖ ਆਉਂਦੇ ਆ, ਤੂੰ ਇਹਨਾਂ ਨੂੰ ਸਟੇਬਲ ਕਿਵੇਂ ਕਰ ਸਕਦਾ?
ਇਹਨਾਂ ਨੂੰ ਕਿਵੇਂ ਰੋਕ ਸਕਦਾ? ਇਹ ਆਪਾਂ ਗੁਰਬਾਣੀ ਦੇ ਵਿੱਚੋਂ ਖੋਜ ਖੋਜ ਕੇ ਖੋਜ ਕਰਨੀ ਹੁੰਦੀ ਹੈ ਆਪਣੇ ਤਨ ਦੀ ਤੇ ਮਨ ਦੀ। ਸੰਸਾਰ ਦੇ ਕੰਮਕਾਰ ਕਰਦੇ ਹੋਏ ਅਸੀਂ ਆਪਣੇ ਤਨ ਦੀ, ਮਨ ਦੀ ਖੋਜ ਕਿਵੇਂ ਕਰਨੀ ਹੈ? ਹੁਣ ਜਿੱਦਾਂ ਆਪਾਂ ਵਿਚਾਰ ਕੀਤੀ ਆ ਕਿ ਜਦੋਂ ਸਾਨੂੰ ਖੁੱਲ੍ਹਾ ਸਮਾਂ, ਫ੍ਰੀ ਸਮਾਂ ਮਿਲਦਾ ਹੈ, ਜਿੱਥੇ ਆਪਾਂ ਵਿਹਲੇ ਹੁੰਦੇ ਆ 1-2 ਘੰਟੇ ਲਈ, ਫਿਰ ਆਪਾਂ ਜਾਪ ਕਰਨ ਬੈਠਣਾ ਹੈ। ਜਾਪ ਕਰਦੇ ਕਰਦੇ ਕੀ ਹੋਵੇਗਾ ਕਿ ਸਾਡੇ ਵਿਚਾਰ ਖਤਮ ਹੋਣਗੇ। ਵਿਚਾਰ ਜਦੋਂ ਖਤਮ ਹੁੰਦੇ, ਫੇਰ ਹੀ ਮਨ ਅੰਤਰਗਤ ਉਤਰਦਾ ਆ। ਉਸ ਅੰਤਰਗਤ ਦੇ ਵਿੱਚ ਹੀ ਸਭ ਕੁਝ ਪ੍ਰਾਪਤ ਹੁੰਦਾ। ਇੱਥੇ ਜੋ ਸਾਨੂੰ ਨਾਮ ਸੁਣਾਈ ਦਿੰਦਾ, ਉਸ ਨਾਮ ਦੇ ਨਾਲ ਅਸੀਂ ਪਿਆਰ ਪਾਉਣਾ ਤੇ ਗੁਰਬਾਣੀ ਸਾਨੂੰ ਉਸੇ ਨਾਮ ਦੇ ਨਾਲ ਜੁੜਨ ਲਈ ਕਹਿੰਦੀ ਆ ਕਿ ਇਹ ਨਾਮ ਪਰਮਾਤਮਾ ਦੀ ਆਵਾਜ਼ ਹੈ, ਇਹ ਨਾਮ ਤੁਹਾਨੂੰ ਸੁੱਖ ਦੇਵੇਗਾ, ਇਹ ਨਾਮ ਤੁਹਾਡੇ ਜਨਮ ਮਰਨ ਕੱਟੇਗਾ। ਇਸੇ ਤਰ੍ਹਾਂ ਆਪਾਂ ਰੋਜ਼ਾਨਾ ਅਭਿਆਸ ਕਰਨਾ ਆ। ਆਪਾਂ ਗੁਰਬਾਣੀ ਦੇ ਇਸ ਸ਼ਬਦ ਨੂੰ ਵੀ ਸਮਝਣਾ ਹੈ, ਇਹ ਸਰੀਰ ਸਭ ਮੂਲ ਹੈ ਮਾਇਆ। ਅਸੀਂ ਸਾਰੀ ਜ਼ਿੰਦਗੀ ਮਾਇਆ ਦੇ ਨਾਲ ਹੀ ਪਿਆਰ ਪਾ ਕੇ ਨਹੀਂ ਰੱਖਣਾ, ਕਿਉਂਕਿ ਮਾਇਆ ਦੇ ਵਿੱਚ ਜ਼ਰੂਰੀ ਨਹੀਂ ਕਿ ਉਹ ਪੈਸੇ ਆਉਂਦੇ ਆ, ਕਿ ਆਪਾਂ ਮਾਇਆ ਪੈਸਿਆਂ ਨੂੰ ਕਹਿੰਦੇ ਆ। ਮਹਾਰਾਜ ਕਹਿੰਦੇ ਜੋ ਵੀ ਦ੍ਰਿਸ਼ਟਮਾਨ ਦਿਖਾਈ ਦਿੰਦਾ, ਇਹ ਮਾਇਆ ਦਾ ਇੱਕ ਰੂਪ ਆ। ਤੇ ਕਹਿੰਦੇ ਤੁਹਾਨੂੰ ਸੱਚ ਕਿਉਂ ਇਹ ਦਿਖਾਈ ਦਿੰਦਾ? ਕਿਉਂਕਿ ਇਹ ਕਾਲ ਦਾ ਏਰੀਆ ਹੈ ਤੇ ਕਾਲ ਨੇ ਸਾਰਿਆਂ ਦੇ ਮਨਾਂ ਦੇ ਉੱਤੇ ਜਾਲ ਪਾਇਆ ਹੈ। ਮਨ ਕਾਲ ਦੇ ਏਰੀਏ ਦੇ ਵਿੱਚ ਖੇਡਣ ਆਇਆ ਹੈ, ਤਾਂ ਕਰਕੇ ਇਹ ਸਾਨੂੰ ਸੱਚ ਦਿਖਾਈ ਦਿੰਦਾ। ਹੁਣ ਕਹਿੰਦੇ ਇਹ ਤੁਸੀਂ ਜੋ ਤੁਹਾਨੂੰ ਸੱਚ ਦਿਖਾਈ ਦਿੰਦਾ ਆ, ਇਹ ਪਰਦਾ, ਇਹ ਭਰਮ ਕਿਵੇਂ ਤੋੜਨਾ ਹੈ? ਜਦੋਂ ਵਾਹਿਗੁਰੂ ਜੀ ਆਪਾਂ ਅਭਿਆਸ ਕਰਦੇ ਹਾਂ, ਗੁਰਮੁਖਾਂ ਦੀ ਸੰਗਤ ਕਰਦੇ ਹਾਂ, ਗੁਰਬਾਣੀ ਨੂੰ ਵਿਚਾਰ ਕੇ ਪੜ੍ਹਦੇ ਹਾਂ, ਇਹ ਤਿੰਨੋਂ ਹੀ ਚੀਜ਼ਾਂ ਸਾਡੇ ਮਨ ਦੇ ਉੱਤੋਂ ਉਹ ਭਰਮ ਪਰਦੇ ਸਭ ਦੂਰ ਕਰ ਦਿੰਦੀ ਆ ਤੇ ਸਾਡਾ ਪਿਆਰ ਉਸ ਨਾਮ ਦੇ ਨਾਲ ਪੈ ਜਾਂਦਾ, ਜਿਹੜਾ ਨਾਮ ਸਾਨੂੰ ਇਹ ਸੰਸਾਰ ਦੇ ਵਿੱਚੋਂ ਤਾਰ ਕੇ ਲੈ ਜਾਵੇਗਾ।